ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਭਾਰੀ ਬਾਰਿਸ਼ ਹੋਣ ਤੋਂ ਬਾਅਦ ਸਾਡੇ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਇਕੱਠਾ ਹੋਇਆ, ਉਸ ਦਾ ਕਾਰਨ ਜੋ ਸਾਡੇ ਬੋਨਾ ਚੌਂਕ ਤੇ ਡਰੇਨ ਦੀ ਸਫਾਈ ਨਾ ਹੋਣ ਕਰਕੇ ਨਿਕਲਿਆ ਹੈਗਾ। ਔਰ ਮੇਰਾ ਸਟੇਟ ਤੋਂ, ਮੈਂ ਪਿਛਲੇ ਦੋ ਦਿਨ ਤੋਂ ਸਟੇਟ ਤੋਂ ਬਾਹਰ ਹੋਣ ਕਰਕੇ ਲਗਾਤਾਰ ਸਾਡੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ, ਇਰੀਗੇਸ਼ਨ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਨਾਲ ਜਿਹੜਾ ਸੰਪਰਕ ਬਣਾਇਆ ਹੋਇਆ ਸੀਗਾ। ਔਰ ਕੱਲ੍ਹ ਤੋਂ ਹੀ ਸਾਡਾ ਮਾਰਨਿੰਗ ਤੋਂ ਸਾਡੇ ਮੇਅਰ ਸਾਹਿਬ, ਸਾਡੇ ਸਾਰੇ ਐਮ ਸੀ ਸਾਹਿਬਾਨ ਜਿਹੜੇ ਨਗਰ ਨਿਗਮ ਵੱਲੋਂ ਲੱਗੇ ਹੋਏ ਸੀਗੇ ਸ਼ਹਿਰ ਦੇ ਵਿੱਚ ਇਹ ਪ੍ਰੋਬਲਮ ਤੋਂ ਬਾਹਰ ਕੱਢਣ ਲਈ ਸਾਡੇ ਲੋਕਾਂ ਨੂੰ। ਔਰ ਅੱਜ ਜਦੋਂ ਸਭ ਸਾਹਮਣੇ ਆਇਆ ਤੇ ਮੈਂ ਸਾਡੇ ਮਾਨਯੋਗ ਮੰਤਰੀ ਬਰਿੰਦਰ ਗੋਇਲ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸਾਰੇ ਜਿਹੜੀ ਸਿਚੁਏਸ਼ਨ ਬਾਰੇ ਜਾਣੂ ਕਰਵਾਇਆ ਤੇ ਉਹਨਾਂ ਵੱਲੋਂ ਜਿਹੜੇ ਅਧਿਕਾਰੀ ਜਿਨ੍ਹਾਂ ਵੱਲੋਂ ਇਹ ਅਣਗਹਿਲੀ ਵਰਤੀ ਗਈ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਔਰ ਅੱਜ ਸਾਰੇ ਅਧਿਕਾਰੀ ਜਿਹੜੇ ਹੈਗੇ ਆ, ਉਹਨਾਂ ਨੇ ਡਰੇਨ ਦੀ ਸਫਾਈ ਦਾ ਕੰਮ ਜਿਹੜਾ ਮੁਕੰਮਲ ਕੀਤਾ। ਔਰ ਮੈਂ ਜਦੋਂ ਸੀ ਐਮ ਸਾਹਿਬ ਨੂੰ ਜਾਣੂ ਕਰਵਾਇਆ ਤੇ ਮੈਂ ਧੰਨਵਾਦ ਕਰਦੀ ਹਾਂ ਸਾਡੇ ਮਾਨਯੋਗ ਸੀ ਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉਹਨਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਸਾਡੇ ਬੋਨਾ ਚੌਕ ਦੇ ਨੇੜੇ ਤੇੜੇ ਸਰ ਸਾਰੇ ਪਰਿਵਾਰਾਂ ਦੇ ਲਈ ਜਿਹੜੀ ਮੁਆਵਜ਼ੇ ਦੀ ਘੋਸ਼ਣਾ ਕੀਤੀ ਹੈਗੀ ਹੈ। ਔਰ ਸਾਡੇ ਸੀ ਐਸ ਡੀ ਐਮ ਸਾਹਿਬ ਔਰ ਪਟਵਾਰੀਆਂ ਦੀ ਡਿਊਟੀ ਲਗਾਈ ਹੈ ਕਿ ਉਹਨਾਂ ਦੀਆਂ ਡਿਟੇਲਸ ਜਲਦ ਤੋਂ ਜਲਦ ਜਿਹੜੀਆਂ ਸਰਕਾਰ ਨੂੰ ਬਣਾ ਕੇ ਭੇਜਣ, ਤਾਂ ਜੋ ਉਹਨਾਂ ਪਰਿਵਾਰਾਂ ਦੀ ਅਸੀਂ ਸਹਾਇਤਾ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।